Patiala ਦੇ ਐਨਆਈਐਸ ਚੌਂਕ ਨਜ਼ਦੀਕ ਸ਼ਹਿਦ ਕਲੋਨੀ ਵਿਖੇ ਅਨੁਸੂਚਿਤ ਜਨਜਾਤੀ ਨਾਲ ਸੰਬੰਧਿਤ ਕੁਝ ਸੂਝਵਾਨ ਵਿਅਕਤੀਆਂ ਵੱਲੋਂ ਆਪਣੇ ਦਲਿਤ ਭਾਈਚਾਰੇ ਦੇ ਜੀਵਨ ਪੱਧਰ ਨੂੰ ਉੱਚਾ ਚੁੱਕਣ ਲਈ ਕਾਰਜ ਕਰਨ ਸੰਬੰਧੀ ਇੱਕ ਸੰਸਥਾ ਦੇ ਗਠਨ ਕਰਨ ਲਈ ਬਲਵੀਰ ਚੰਦ ਅਤੇ ਨਛੱਤਰ ਸਿੰਘ ਦੀ ਅਗਵਾਈ ਵਿੱਚ ਇੱਕ ਵਿਸ਼ੇਸ਼ ਮੀਟਿੰਗ ਕੀਤੀ ਗਈ, ਜਿਸ ਵਿੱਚ ਢਿਆ ਵਧੀਆ ਆਦਿ ਅਨੁਸੂਚਿਤ ਜਨਜਾਤੀ ਨਾਲ ਸੰਬੰਧਿਤ ਵਿਅਕਤੀਆਂ ਨੇ ਭਾਗ ਲਿਆ। ਇਸ ਦੌਰਾਨ ਆਦਿਵਾਸੀ ਸਮਾਜ ਸੰਗਠਨ ਦਾ ਗਠਨ ਕੀਤਾ ਗਿਆ, ਜਿਸ ਦੇ ਕੌਮੀ ਪ੍ਰਧਾਨ ਰਾਮ ਲਾਲ ਰਾਮੂ, ਚੇਅਰਮੈਨ ਰਚਨਾ ਰਾਮ ਦੀ ਸਰਬਸੰਮਤੀ ਨਾਲ ਚੋਣ ਕੀਤੀ ਗਈ। ਇਸ ਮੌਕੇ ਤੇ ਹੀ ਵਾਰਡ ਪੱਧਰ ਦੇ ਪੰਜ ਮੈਂਬਰੀ ਕਮੇਟੀ ਦਾ ਗਠਨ ਵੀ ਕੀਤਾ ਗਿਆ, ਜਿਸ ਦੇ ਤਹਿਤ ਵਾਰਡ ਨੰਬਰ ਉਨਤਾਲੀ ਤੋਂ ਬਲਬੀਰ ਚੰਦ ਪ੍ਰਧਾਨ, ਨਛੱਤਰ ਸਿੰਘ ਮੀਤ ਪ੍ਰਧਾਨ, ਵਿੱਕੀ ਜਨਰਲ ਸਕੱਤਰ, ਸੋਨੀ ਕੁਮਾਰ ਅਤੇ ਕਰਨ ਕੁਮਾਰ ਖਜ਼ਾਨਚੀ ਅਤੇ ਅਜੇ ਕੁਮਾਰ ਦੀ ਸਕੱਤਰ ਵਜੋਂ ਚੋਣ ਕੀਤੀ ਗਈ। ਇਸ ਮੌਕੇ ਤੇ ਨਵ ਨਿਯੁਕਤ ਕੌਮੀ ਪ੍ਰਧਾਨ ਰਾਮ ਲਾਲ ਰਾਮੂ ਨੇ ਕਿਹਾ ਕਿ ਆਦਿਵਾਸੀ ਸਮਾਜ ਵਿੱਚ ਅਨੇਕਾਂ ਅਨੁਸੂਚਿਤ ਜਨਜਾਤੀਆਂ ਆਉਂਦੀਆਂ ਹਨ, ਜਿਨ੍ਹਾਂ ਦੇ ਆਰਥਿਕ ਪੱਧਰ ਨੂੰ ਉੱਚਾ ਚੁੱਕਣ ਲਈ ਸਮੇਂ-ਸਮੇਂ ਦੀ ਕਿਸੇ ਵੀ ਸਰਕਾਰ ਨੇ ਸਾਰਥਕ ਤੇ ਠੋਸ ਕਦਮ ਨਹੀਂ ਚੁੱਕੇ, ਜਿਸ ਕਾਰਨ ਅੱਜ ਆਦਿਵਾਸੀ ਦਲਿਤ ਭਾਈਚਾਰੇ ਦੇ ਪਰਿਵਾਰ ਆਰਥਿਕ ਤੌਰ ਤੇ ਕਮਜ਼ੋਰ ਹੋ ਚੁੱਕੇ ਹਨ, ਜਿਹੜੇ ਕਿ ਅਨਪੜ੍ਹਤਾ, ਬੇਰੁਜ਼ਗਾਰੀ, ਅਸਮਾਨਤਾ ਅਤੇ ਗੰਭੀਰ ਸਮੱਸਿਆਵਾਂ ਨਾਲ ਘਿਰੇ ਹੋਏ ਹਨ ਅਤੇ ਮੁੱਢਲੀਆਂ ਸਹੂਲਤਾਂ ਤੋਂ ਵਾਂਝੇ ਹਨ ਤੇ ਅੱਤ ਦੀ ਗਰੀਬੀ ਵਿੱਚ ਜੀਵਨ ਬਤੀਤ ਕਰਨ ਲਈ ਮਜਬੂਰ ਹਨ। ਉਹਨਾਂ ਕਿਹਾ ਕਿ ਆਦਿਵਾਸੀ ਸਮਾਜ ਦੇ ਆਰਥਿਕ ਪੱਧਰ ਨੂੰ ਉੱਚਾ ਚੁੱਕਣ, ਵਿੱਦਿਆ ਪੜ੍ਹਾਈ ਪ੍ਰਤੀ ਜਾਗਰੂਕ ਕਰਨ ਅਤੇ ਪਰਿਵਾਰਾਂ ਨੂੰ ਮੁੱਢਲੀਆਂ ਸਹੂਲਤਾਂ ਦੀ ਪ੍ਰਾਪਤੀ ਕਰਵਾਉਣ, ਨਸ਼ਿਆਂ ਵਿਰੁੱਧ ਜਾਗਰੂਕਤਾ ਕੈਂਪ ਆਯੋਜਿਤ ਕਰਨ ਲਈ ਮੁਹਿੰਮ ਦਾ ਆਗਾਜ਼ ਜਲਦ ਕੀਤਾ ਜਾਵੇਗਾ ਤੇ ਸਿੱਖਿਆ, ਸਨਮਾਨ, ਸੱਤਾ ਤੇ ਨੌਕਰੀਆਂ ਵਿੱਚ ਬਰਾਬਰੀ ਦੇ ਹੱਕਾਂ ਲਈ ਸੰਘਰਸ਼ ਨੂੰ ਤੇਜ਼ ਕੀਤਾ ਜਾਵੇਗਾ। ਇਸ ਮੌਕੇ ਤੇ ਗੋਲੂ, ਅਭਿਸ਼ੇਕ, ਸੁਮੀਤ, ਅਮਰ, ਸ਼੍ਰੀਮਤੀ ਦੇਬੋ ਆਦਿ ਆਗੂ ਵੀ ਹਾਜ਼ਰ ਸਨ।
ਮੇਰਾ ਨਾਮ ਰਾਮ ਲਾਲ ਹੈ ਜੀ।
ਰਾਮ ਲਾਲ ਜੀ, ਅੱਜ ਜਿਹੜਾ ਤੁਹਾਡੇ ਸੰਗਠਨ ਦਾ ਨਾਂ ਦੱਸੋ ਕੀ ਹੈ ਜਿਹੜਾ ਗਠਨ ਕੀਤਾ ਗਿਆ ਅੱਜ?
ਅੱਜ ਸੰਗਠਨ ਕੀਤਾ ਗਿਆ ਸਰ ਆਦਿਵਾਸੀ ਸਮਾਜ ਸੰਗਠਨ ਭਾਰਤ ਵੱਲੋਂ, ਤੇ ਇਹ ਸਰ ਅਸੀਂ ਜਗ੍ਹਾ ਜਗ੍ਹਾ ਜਾ ਕੇ ਇਹ ਮੀਟਿੰਗਾਂ ਕਰ ਰਹੇ ਹਾਂ।
ਹੂੰ ਹੂੰ ਹੂੰ
ਮੀਟਿੰਗਾਂ ਇਸ ਦੌਰਾਨ ਕਰ ਰਹੇ ਹਾਂ ਸਰ, ਕਿਉਂਕਿ ਸਾਡਾ ਜਿਹੜਾ ਆਦਿਵਾਸੀ ਸਮਾਜ ਹੈ, ਆਦਿਵਾਸੀ ਸਮਾਜ ਤੋਂ ਸਰ ਅੱਜ ਤੱਕ ਇਹ ਸਮਾਜ ਪਹਿਲਾਂ ਤੇ ਇੱਕ ਮੰਚ ਤੇ ਇੱਕ ਜਗ੍ਹਾ ਇਕਜੁੱਟ ਇਕੱਠਾ ਨਹੀਂ ਹੋ ਪਾਇਆ, ਕਿਉਂਕਿ ਬਹੁਤ ਸਾਰੀਆਂ ਕਮੀਆਂ ਸਮਾਜ ਵੱਲੋਂ ਵੀ ਰਹੀਆਂ ਨੇ।
ਹੂੰ ਹੂੰ
ਸਮਾਜ ਵੱਲੋਂ ਇਹ ਅਲੱਗ-ਅਲੱਗ ਥਾਵਾਂ ਤੇ ਇਹਨਾਂ ਦਾ ਜਿਵੇਂ ਕਿ ਰਹਿਣਾ, ਇੱਕ ਥਾਂ ਇੱਕ ਜਗ੍ਹਾ ਤੇ ਕਿਤੇ ਰਹਿ ਨਹੀਂ ਪਾਏ।
ਹੂੰ
ਇਹ ਚਾਰ ਦਿਨ ਕਿਤੇ ਸਰ, ਚਾਰ ਦਿਨ ਕਿਤੇ, ਜੋ ਕਿ ਪਿਛਲਾ ਸਾਡਾ ਕੀ ਪਿਛੋਕੜ ਹੈ, ਔਰ ਪਿਛੋਕੜ ਜਿਹੜਾ ਸੀਗਾ ਇਹ ਪਹਿਲਾਂ ਜਿਵੇਂ ਕਿ ਆਦਿਵਾਸੀ ਸਮ- ਅ, ਸਮਾਜ ਸੰਗਠਨ ਪੰਜਾਬ ਭਾਰਤ ਨੂੰ ਅਸੀਂ ਲੈ ਕੇ ਆਪਣਾ ਜਿਹੜਾ ਕਿ ਇਹ ਨਾਮ ਦਿੱਤਾ ਗਿਆ ਹੈ ਔਰ ਮੁਹਿੰਮ ਦਾ ਸਾਡੀ ਦਾ ਨਾਮ ਹੈ ਸਰ ਵੀ ਆਜ਼ਾਦੀ ਲਈ ਸੰਘਰਸ਼। ਔਰ ਆਜ਼ਾਦੀ ਲਈ ਸੰਘਰਸ਼ ਜਿਹੜਾ ਹੈ ਸਰ, ਉਹ ਅਸੀਂ ਇਸ ਲਈ ਆਪਣੀ ਮੁਹਿੰਮ ਦਾ ਨਾਮ ਰੱਖਿਆ ਹੈ। ਆਜ਼ਾਦੀ ਲਈ ਸੰਘਰਸ਼ ਦਾ ਮਤਲਬ ਇਹ ਹੈ ਸਰ, ਕਿਉਂਕਿ ਦੇਸ਼ ਆਜ਼ਾਦ ਹੋਏ ਨੂੰ ਤਾਂ ਬਹੁਤ ਸਮਾਂ ਹੋ ਗਿਆ, ਪਰ ਸਾਡੇ ਲੋਕ ਸਰ ਅੱਜ ਤੱਕ ਆਜ਼ਾਦ ਨਹੀਂ ਹੋ ਪਾਏ। ਜੋ ਆਦੀਵਾਸੀ ਸਮਾਜ ਦੇ ਲੋਕ ਹੈ, ਇਹਨਾਂ ਨੇ ਕਦੇ ਵੀ ਇਸ ਆਜ਼ਾਦੀ ਦਾ ਆਨੰਦ ਨਹੀਂ ਮਾਣਿਆ।
ਹੂੰ ਹੂੰ
ਨਾ ਸਰ ਇਸ ਆਜ਼ਾਦੀ ਨੂੰ ਲੈ ਕੇ ਇਹ ਕਦੇ ਵੀ ਇਹ ਸਮਾਜ ਜਿਹੜਾ ਹੈ ਵੀ ਇਹਨਾਂ ਦੇ ਬੱਚੇ ਕਦੀ ਕਿਸੇ ਫੀਲਡ ਦੇ ਵਿੱਚ ਪਹੁੰਚ ਸਕੇ, ਨਾ ਸਾਨੂੰ ਇਸ ਦੇਸ਼ ਦਾ ਹਿੱਸਾ ਸਮਝਿਆ ਗਿਆ, ਨਾ ਸਰ ਸਾਨੂੰ ਕਦੇ ਅੱਜ ਤੱਕ ਕਿਸੇ ਫੀਲਡ ਦੇ ਵਿੱਚ, ਨਾ ਸਾਨੂੰ ਕਦੇ ਕਿਸੇ ਲੀਡਰਸ਼ਿਪ ਦੇ ਵਿੱਚ, ਸਾਨੂੰ ਸਰ ਕਿਤੇ ਵੀ ਅੱਜ ਤੱਕ ਦੇਸ਼ ਦੇ ਕਿਸੇ ਇਤਿਹਾਸ ਦੇ ਵਿੱਚ ਆਪ ਜੀ ਦਿਖਾ ਦਿਓ ਵੀ ਸਾਡਾ ਨਾਮ ਕਦੇ ਦੇਸ਼ ਦੇ ਕਿਸੇ ਇਤਿਹਾਸ ਦੇ ਵਿੱਚ ਸਾਡਾ ਨਾਮ ਆਇਆ ਹੋਵੇ।
ਦੱਸੋ।
ਸਾਡੇ ਲੋਕਾਂ ਦੇ ਅਨਪੜ੍ਹਤਾ ਦਾ ਕਾਰਨ ਅਨਪੜ੍ਹਤਾ ਦਾ ਕਾਰਨ ਕੀ ਰਿਹਾ ਸਰ ਵੀ ਸਾਡੇ ਲੋਕ ਜੰਗਲਾਂ ਦੇ ਵਿੱਚ ਰਹੇ ਨੇ
ਹੂੰ
ਔਰ ਜੰਗਲਾਂ ਦੇ ਵਿੱਚ ਰਹਿਣ ਦਾ ਕਾਰਨ ਕੀ ਸੀਗਾ? ਜਦੋਂ ਅੰਗਰੇਜ਼ਾਂ ਨੇ ਦੇਖਿਆ ਸਾਡੇ ਲੋਕਾਂ ਨੂੰ ਵੀ ਇਹਨਾਂ ਲੋਕਾਂ ਨੇ ਜੰਗਲਾਂ ਵਿੱਚ ਰਹਿ ਕੇ ਅੰਗਰੇਜ਼ਾਂ ਨਾਲ ਲੜਦਿਆਂ ਹੋਇਆਂ ਸਰ ਉਹਨਾਂ ਦੇ ਹਥਿਆਰ ਖੋਹ ਲੈਣੇ, ਉਹਨਾਂ ਨੂੰ ਨਿਹੱਥਾ ਕਰ ਦੇਣਾ ਅੰਗਰੇਜ਼ਾਂ ਨੂੰ ਸਰ।
ਅੰਗਰੇਜ਼ਾਂ ਦੇ? ਅੰਗ ਅੱਛਾ ਜੀ।
ਜਦੋਂ ਇਹ ਲੜਾਈਆਂ ਆਦਿਵਾਸੀ ਲੋਕਾਂ ਨੇ ਸਾਡੇ ਸਾਡੇ ਸਮਾਜ ਨੇ ਲੜੀਆਂ ਔਰ ਇਹਨਾਂ ਉੱਤੇ ਇੱਕ ਜਿਹੜਾ ਕ੍ਰਿਮੀਨਲ ਟਰੈਪ ਲਗਾਇਆ ਗਿਆ ਸਰ, ਉਹ ਕ੍ਰਿਮੀਨਲ ਟਰੈਪ ਜਦੋਂ ਲਗਾਇਆ ਗਿਆ ਤਾਂ ਅੰਗਰੇਜ਼ਾਂ ਨੇ ਬਹੁਤ ਜ਼ਿਆਦਾ ਜਿਹੜੀ ਕੀ ਇਹ ਸਾਡੇ ਲੋਕਾਂ ਦੇ ਬਹੁਤ ਜ਼ਿਆਦਾ ਜਿਹੜਾ ਉਹ ਸਾਡੇ ਲੋਕਾਂ ਨੂੰ
ਹੂੰ ਹੂੰ
ਅਰੈਸਟ ਅਰੈਸਟਾਂ ਪਾ ਪਾ ਕੇ ਕਾਲੇ ਪਾਣੀ ਜਿਹੜੀ ਜੇਲ੍ਹ ਦੇ ਵਿੱਚ ਬਜ਼ੁਰਗਾਂ ਵੱਲੋਂ ਸੁਣਨ ਨੂੰ ਮਿਲਿਆ ਸਰ ਵੀ ਪਚਾਸੀ ਤੋਂ ਵੱਧ ਲੋਕ ਸਾਡੇ ਕਾਲੇ ਪਾਣੀ ਜੇਲ੍ਹ ਦੇ ਵਿੱਚ ਪਹੁੰਚਾਏ ਗਏ ਨੇ। ਔਰ ਸਾਡਾ ਉਸ ਚੀਜ਼ ਨੂੰ ਲੈ ਕੇ, ਸਾਡੀ ਉਸ ਕੁਰਬਾਨੀ ਨੂੰ ਲੈ ਕੇ ਸਾਡੇ ਕਿਸੇ ਲੋ ਜਿਹੜਾ ਕੀ ਹੈ ਯੋਧੇ ਦਾ ਨਾਮ ਕਦੀ ਵੀ ਕਿਸੇ ਇਤਿਹਾਸ ਦੇ ਵਿੱਚ ਨਹੀਂ ਲੈ ਲਿੱਤਾ ਗਿਆ ਸਰ। ਜੋ ਸਾਡੇ ਇਸ ਆਦਿਵਾਸੀ ਸੰਗਠਨ ਦਾ ਮੇਨ ਲਕਸ਼ ਨੇ, ਉਹ ਏਜੰਡੇ ਨੇ, ਉਹ ਇਹ ਹੈ ਨੇ ਕਿ ਅਸੀਂ ਜਗ੍ਹਾ ਜਗ੍ਹਾ ਜਾ ਕੇ ਆਪਣੇ ਲੋਕਾਂ ਨੂੰ ਆਪਣੇ ਆਦਿਵਾਸੀ ਸਮਾਜ ਦੇ ਜਿੰਨਾ ਵਰ ਵੀ ਸਾਡਾ ਸਮਾਜ ਹੈ, ਉਹਦੇ ਵਿੱਚ ਗੰਧੀਲੇ ਆ ਜਾਂਦੇ ਨੇ, ਬਦੀਏ ਆ ਜਾਂਦੇ ਨੇ, ਜਿਵੇਂ ਕਿ ਸਾਡਾ ਟੇਹਾ ਸਮਾਜ ਹੈ, ਜਿਵੇਂ ਕਿ ਸਾਡਾ ਅ, ਵਧੀਆ ਸਮਾਜ ਹੈ, ਜਿਵੇਂ ਕਿ ਹੋਰ ਸਾਡੇ ਆਦਿਵਾਸੀ ਸਮਾਜ ਦੇ ਲੋਕ, ਅਸੀਂ ਸਾਰਿਆਂ ਨੂੰ ਅ, ਆਪ ਜਾ ਜਾ ਕੇ, ਭਾਵੇਂ ਉਹ ਪੰਜਾਬ ਅ, ਦੇ ਉਸ 'ਤੇ ਹੈ ਜਾਂ ਇੰਡੀਆ ਦੇ
ਵਧੀਆ ਨੇ।
ਕਿਸੇ ਕੋਨੇ
ਪੱਧਰ ਪਰ ਹੈ, ਅਸੀਂ ਆਪ ਜਾ ਜਾ ਕੇ ਉਹਨਾਂ ਨੂੰ ਇੱਕ ਦੂਜੇ ਨਾਲ ਇਕੱਠ ਕਰਨ ਦੀ ਪ੍ਰੇਰਨਾ ਦੇਵਾਂਗੇ ਔਰ ਇਕੱਠੇ ਕਰਾਂਗੇ। ਦੂਜਾ ਸਾਡਾ ਜਿਹੜਾ ਏਜੰਡਾ ਹੈ, ਉਹ ਇਹ ਹੈ ਵੀ ਅਸੀਂ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਪੜ੍ਹਾਉਣ ਲਈ, ਵੱਧ ਤੋਂ ਵੱਧ ਸਿੱਖਿਆ ਦੇ ਲਈ ਅਸੀਂ ਪ੍ਰੇਰਿਤ ਕਰਾਂਗੇ ਵੀ ਸਾਡੇ ਬੱਚੇ ਵੱਧ ਤੋਂ ਵੱਧ ਸਿੱਖਿਆ ਪਾ ਕੇ, ਔਰ ਅਸੀਂ ਜਦੋਂ ਉਹ ਸ਼ਿਕਸ਼ਿਤ ਹੋ ਜਾਣਗੇ ਔਰ ਅਸੀਂ ਸਰਕਾਰਾਂ ਕੋਲੋਂ ਮੰਗਾਂ ਰੱਖਾਂਗੇ ਵੀ ਸਾਡੇ ਬੱਚਿਆਂ ਨੂੰ ਜਿਹੜੀ ਕੀ ਹੈ ਇਹ ਵੱਧ ਤੋਂ ਵੱਧ ਨੌਕਰੀਆਂ ਦਿੱਤੀਆਂ ਜਾਣ। ਔਰ ਨਸ਼ਿਆਂ ਦੇ ਲਈ ਔਰ ਨਸ਼ਿਆਂ ਦੇ ਲਈ ਵੀ ਅਸੀਂ ਜਾਗਰੂਕ ਕਰਾਂਗੇ ਆਪਣੇ ਲੋਕਾਂ ਨੂੰ ਔਰ ਪੰਜਾਬ ਨੂੰ ਅਸੀਂ ਨਸ਼ਿਆਂ ਦੇ ਵਿਰੁੱਧ ਗੱਲ ਕਰਾਂਗੇ ਵੀ ਨਸ਼ੇ ਜਿਹੜੇ ਕੀ ਨੇ, ਉਸ ਨੂੰ ਅਸੀਂ ਬਰਾਦਰੀ ਦੇ ਵਿੱਚੋਂ ਜਿਹੜਾ ਨਸ਼ਾ ਉਹ ਮੁਕਤ ਕਰਾਂਗੇ ਔਰ ਪੰਜਾਬ ਮੁਕਤ ਨਸ਼ਾ ਜਿਹੜਾ ਕੀ ਉਹ ਉਹ ਪੰਜਾਬ ਨੂੰ ਬਣਾਵਾਂਗੇ।
ਸਮਾਜ ਜਿਹੜਾ ਬਣਾਇਆ ਇਹਨਾਂ ਨੇ ਵੀ ਹਰ ਬੰਦੇ ਨੂੰ ਜੇ ਪੜ੍ਹਿਆ ਲਿਖਿਆ ਦਾ ਹੋਵੇ, ਸਾਡੀਆਂ ਇਹਨਾਂ ਨੂੰ ਉਹ ਕੱਢਣੀਆਂ ਚਾਹੀਦੀਆਂ ਨੇ ਨੌਕਰੀਆਂ ਦੇ, ਵੀ ਆਦਿਵਾਸੀਆਂ ਨੂੰ ਇੰਨੀਆਂ ਨੌਕਰੀਆਂ ਹੋਣੀਆਂ ਚਾਹੀਦੀਆਂ ਨੇ, ਜਿਸ ਤਰ੍ਹਾਂ ਬਾਲਮੀਕੀਆਂ ਨੂੰ ਨੇ, ਹੋਰ ਕੌਮਾਂ ਨੂੰ ਨੇ, ਸਾਡੀ ਕੌਮ ਨੂੰ ਕਿਸੇ ਨੂੰ ਨਹੀਂ।
ਹਾਂਜੀ
ਇਹਨਾਂ ਨੂੰ ਕੱਢਣੀਆਂ ਚਾਹੀਦੀਆਂ ਜਿਹੜੀਆਂ ਸਪੋਰਟਾਂ ਸਾਡੀਆਂ ਵੀ ਸਾਨੂੰ ਮਿਲਣੀਆਂ ਚਾਹੀਦੀਆਂ, ਨਾ ਕੋਈ ਸਕੀਮ ਕਿਸੇ ਚੀਜ਼ ਦੀ ਵੀ ਜਿਵੇਂ ਕੋਈ ਉਹ ਉਹ ਬਣਾਤਾ, ਕੋਈ ਵੀ ਚੀਜ਼ ਬਣਾਤੀ, ਇਹਨਾਂ ਕੋਈ ਨਹੀਂ ਬਣਾਉਂਦੇ ਸਾਡੇ ਨੂੰ। ਐਮਐਲਏ ਸਾਡੇ ਆਉਂਦੇ ਨੇ, ਟੁੱਟਾ ਹੱਥ ਫੇਰਦੇ ਨੇ, ਵੋਟਾਂ ਪਾਉਂਦੇ ਨੇ, ਚਲੇ ਜਾਂਦੇ ਨੇ।
ਸਹੂਲਤ ਨਹੀਂ ਦਿੱਤੀ।
ਕੋਈ ਵੀ ਸਰਕਾਰਾਂ ਆਉਂਦੀਆਂ ਨੇ, ਸਾਡੀ ਸੁਣਦੇ ਨਹੀਂ। ਫਿਰ ਵੋਟਾਂ ਦੇ ਟਾਈਮ ਪਰ ਆਓ ਜੀ, ਆਓ ਜੀ, ਆਓ ਜੀ।
ਉੱਚਾ ਬੋਲੇ, ਹਾਂਜੀ।
ਕਿ ਮੈਂ ਪ੍ਰਧਾਨ ਜੀ ਰਾਮ ਲਾਲ ਰਾਮੂ ਦਾ ਬੜਾ ਧੰਨਵਾਦ ਕਰਦਾ ਜਿਸ ਨੇ ਇਹ ਮੁਹਿੰਮ ਚਲਾਈ ਹੈ।
ਹੂੰ ਹੂੰ ਇਹ
ਸਾਡੀਆਂ ਬਰਾਦਰੀਆਂ ਸੁੱਤੀਆਂ ਪਈਆਂ ਸੀ, ਉਹਨਾਂ ਨੂੰ ਜਾਗਰਣ ਕਰਕੇ ਕਰਨ ਕਰਕੇ ਇਹਨਾਂ ਨੇ ਇਹ ਮੁਹਿੰਮ ਚਲਾਈ ਹੈ, ਜੋ ਬਰਾਦਰੀ ਸਾਡੀ ਆਪਣੀ ਮੁਹਿੰਮ ਦਾ ਨਾਮ ਰੱਖਿਆ ਗਿਆ ਹੈ।
ਹੂੰ
ਇਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ।
ਹੂੰ
ਬਾਕੀ ਮੇਰਾ ਇਹ ਸੰਦੇਸ਼ਾ ਹੈ ਪੂਰੇ ਪੰਜਾਬ ਦੇ ਵਿੱਚ, ਪੂਰੇ ਇੰਡੀਆ ਲੈਵਲ ਦੇ ਵਿੱਚ, ਜਿੱਥੇ ਜਿੱਥੇ ਸਾਡੀਆਂ ਬਰਾਦਰੀਆਂ ਢੇਹਾ, ਵਧੀਆ, ਸਾਡੀਆਂ ਜਿੰਨੀਆਂ ਵੀ ਆਦੀਵਾਸੀ ਬਰਾਦਰੀਆਂ ਹੈ, ਇਹਨਾਂ ਨੂੰ ਮੇਰੀ ਇਹ ਮੁਹਿੰਮਾਂ ਬਾਰੇ ਬੜੀ ਬੇਨਤੀ ਹੈ ਕਿ ਇਸ ਪ੍ਰਧਾਨ ਨੇ ਮੈਂ ਇਹ ਚੱਕਿਆ ਉੱਤਾ, ਇਸ ਦਾ ਸਾਥ ਦਿਓ ਔਰ ਆਪਣੀਆਂ ਬਰਾਦਰੀਆਂ ਨੂੰ ਕਾਮਯਾਬ ਕਰੋ।
ਹੂੰ ਹੂੰ
ਜਾਗਰਤ ਕਰੋ।
ਪਰਿਵਾਰਾਂ ਨੂੰ।
ਦੇਖੋ, ਪਰਿਵਾਰਾਂ ਨੂੰ।
ਹੂੰ,
ਦੇਖੋ, ਸਾਡੇ ਕਬੀਲੇ ਹੁੰਦੇ ਸੀ ਪਹਿਲਾਂ, ਕਬੀਲੇ ਹੁੰਦੇ ਸੀ, ਇਹ ਪਰਿਵਾਰ ਸਾਡੇ ਕਬੀਲੇ ਹੁੰਦੇ, ਕੋਈ ਪਟਿਆਲੇ ਹੁੰਦਾ ਸੀ, ਕੋਈ ਰਾਜਪੁਰੇ ਹੁੰਦਾ ਸੀ, ਕੋਈ ਘਨੌਰ ਹੁੰਦਾ ਸੀ।
ਹੂੰ
ਚਲੋ ਹੈਗੇ ਹੁਣ ਬੈਠੇ ਆ। ਚਲੋ ਸਾਨੂੰ ਕੋਈ ਜ਼ਮੀਨਾਂ ਦਾ ਕੋਈ ਸਹੂਲਤਾਂ ਨਹੀਂ ਸੀ ਹੈਗੀਆਂ, ਸਾਨੂੰ ਕੋਈ ਜਾਇਦਾਦੀਆਂ ਨਹੀਂ ਸਹੂਲਤਾਂ ਸਾਨੂੰ ਹੈਗੀਆਂ, ਕੋਈ ਸਰਕਾਰਾਂ ਕਰਨੀਆਂ ਸਾਨੂੰ ਕੋਈ ਸਹੂਲਤਾਂ ਨਹੀਂ ਸੀ ਹੁੰਦੀਆਂ। ਸਾਡੇ ਬੱਚੇ ਪੜ੍ਹੇ ਲਿਖੇ ਆ, ਸਾਡੇ ਜਿਹੜੇ ਹੁਣ ਬੱਚੇ ਅੱਗੇ ਨੂੰ ਬੱਚੇ ਨਵੀਂ ਜਨਸਨ ਬਣ ਰਹੀ ਏ, ਉਸ ਬੱਚਿਆਂ ਨੂੰ ਨੌਕਰੀਆਂ ਸਰਕਾਰ ਕਰਨੀ ਬੇਨਤੀ ਹੈ ਮੇਰੇ ਪ੍ਰਸ਼ਾਸਨ ਪ੍ਰਸ਼ਾਸਨ ਕਰਨੀ ਮੇਰੀ ਬੇਨਤੀ ਹੈ, ਸਰਕਾਰਾਂ ਕਰਨੀ ਉਹ ਬੱਚਿਆਂ ਨੂੰ ਜੋ ਹੱਕ ਹੈ ਸਾਡਾ, ਉਹ ਸਾਡਾ ਹੱਕ ਮਿਲਣਾ ਚਾਹੀਦਾ।
ਸਹੂਲਤ ਹੀ ਨਹੀਂ ਹੈਗੀ ਜੀ।
ਸਾਡੇ ਆਦੀਵਾਸੀਆਂ ਲੋਕਾਂ ਦੀ, ਖਾਨਾ ਬਦੋਸ਼ ਲੋਕਾਂ ਦੀ ਸਾਡੇ ਬਹੁਤ ਸੀਟਾਂ ਪਈਆਂ, ਸਾਡਾ ਜੋ ਹੱਕ ਹੈ ਸਾਨੂੰ ਸਰਕਾਰਾਂ ਨੂੰ ਦੇਣਾ ਚਾਹੀਦਾ ਸੀ। ਦੇਸ਼ ਆਜ਼ਾਦ ਹੋਏ ਨੂੰ ਤਾਂ ਬਹੁਤ ਚਿਰ ਹੋ ਗਿਆ, ਪਰ ਅਸੀਂ ਤਾਂ ਫਿਰ ਵੀ ਹਜੇ ਆਜ਼ਾਦ ਨਹੀਂ ਹੈਗੇ। ਦੇਖੋ, ਇਹ ਮੈਂ ਤਾਂ ਅ, ਇਹੀ ਮੈਂ ਕਹਿ ਰਿਹਾ ਕਿ ਜਿੰਨੀ ਵੀ ਪੰਜਾਬ ਦੇ ਵਿੱਚ, ਇੰਡੀਆ ਦੇ ਵਿੱਚ ਜਿੰਨੀਆਂ ਵੀ ਸਾਡੀਆਂ ਬਰਾਦਰੀਆਂ ਹੈ, ਆਦੀਵਾਸੀ, ਗਦੀਲਾ, ਵਧੀਆ, ਜੋ ਵੀ ਸਾਡੇ ਜਾਤੀ ਲੋਕ ਹੈ, ਉਹਨਾਂ ਨੂੰ ਜਾਗਰਣ ਹੋਣਾ ਚਾਹੀਦਾ, ਨਾਲ ਜੁੜਨਾ ਚਾਹੀਦਾ, ਨਾਲ ਜੁੜਨਾ ਚਾਹੀਦਾ।
ਨਾਲ
ਇਹ ਆਪਣੇ ਘਨੌਰ ਤੋਂ ਮੁਹਿੰਮ ਚੱਲੀ ਹੈ ਪ੍ਰਧਾਨ ਰਾਮੂ ਦੀ, ਇਹ ਪਟਿਆਲੇ ਦੂਜਾ ਨੰਬਰ ਇਹਨਾਂ ਦਾ। ਹੁਣ ਹੌਲੀ ਹੌਲੀ ਸਾਰੇ ਪੂਰੇ ਪੰਜਾਬ ਦੇ ਵਿੱਚ ਇਹ ਜਾਣਗੇ, ਨਾਲ ਅਸੀਂ ਵੀ ਜਾਵਾਂਗੇ। ਜਿੱਥੇ ਸ- ਤੱਕ ਸਾਡੀ ਲੋੜ ਪਈ ਅਸੀਂ ਹਾਜ਼ਰ ਹੋਵਾਂਗੇ ਇਹਨਾਂ ਨਾਲ।